G S T ਬਾਰੇ ਰੈਲੀ ਕਰੀ ਹੈ, ਲੋਕਾਂ ਨੂੰ ਜਾਗਰੂਕਤਾ, ਕੀ ਕਹਿਣਾ ਚਾਹੁੰਦੇ ਹੋ?
ਨਰਿੰਦਰ ਮੋਦੀ ਜੀ ਨੇ ਇਸ ਵਾਰ ਲਾਲ ਕਿਲੇ ਤੋਂ ਭਾਸ਼ਣ ਦਿੰਦੇ ਹੋਏ ਕਿਹਾ ਸੀ ਕਿ ਬਹੁਤ ਵੱਡਾ ਤੋਹਫਾ ਦੀਵਾਲੀ ਤੇ ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਦਿਆਂਗਾ, ਔਰ ਉਹਨਾਂ ਨੇ ਆਪਣੀ ਗੱਲ ਨੂੰ ਸੱਚ ਕਰਕੇ ਦਿਖਾਇਆ। ਅੱਜ ਪਹਿਲੇ ਨਰਾਤੇ ਤੋਂ ਬਹੁਤ ਸਾਰੀਆਂ ਘਰੇਲੂ ਉਪਯੋਗ ਦੀਆਂ ਜਿਹੜੀਆਂ ਵਸਤੂਆਂ ਨੇ, ਜਿਹੜੀਆਂ ਆਮ ਲੋਕ ਇਸਤੇਮਾਲ ਕਰਦੇ ਨੇ, ਉਹਨਾਂ ਦੇ ਉੱਤੇ G S T ਦੀਆਂ ਦਰਾਂ 'ਚ ਬਹੁਤ ਵੱਡਾ ਗਿਰਾਵਟ ਆਈ ਹੈ, ਜਿਹਦੇ ਕਰਕੇ ਉਹ ਚੀਜ਼ਾਂ ਬਹੁਤ ਜ਼ਿਆਦਾ ਸਸਤੀਆਂ ਹੋਈਆਂ। ਉਹਦਾ ਲਾਭ ਦੇਸ਼ ਦੇ ਕਰੋੜਾਂ ਕਰੋੜ ਲੋਕਾਂ ਨੂੰ, ਵਪਾਰੀਆਂ ਨੂੰ, ਮੈਨੂਫੈਕਚਰਿੰਗ ਇੰਡਸਟਰੀ ਨੂੰ, ਸਭ ਨੂੰ ਮਿਲਿਆ। ਉਸੇ ਸੰਦਰਭ 'ਚ ਹੀ ਅੱਜ ਅਸੀਂ ਇੱਕ ਮਾਰਕੀਟ ਦੇ ਅੰਦਰ ਜਾ ਕਰਕੇ ਲੋਕਾਂ ਨੂੰ ਵਧਾਈ ਵੀ ਦਿੱਤੀ, ਦੁਕਾਨਦਾਰਾਂ ਨੂੰ, ਜਿਹੜੇ ਕੰਜ਼ਿਊਮਰ ਸੀ, ਕਸਟਮਰ ਜਿਹੜੇ ਆਏ ਹੋਏ ਸੀ, ਉਹਨਾਂ ਨੂੰ ਮਿਲੇ ਔਰ ਲੋਕਾਂ ਨੇ ਬੜੀ ਖੁਸ਼ੀ ਪ੍ਰਗਟ ਕੀਤੀ। ਸਕੂਟਰ ਲੈਣ ਵਾਲੇ ਨੂੰ ਬੜੀ ਖੁਸ਼ੀ ਸੀ ਕਿ ਸੱਤ ਹਜ਼ਾਰ ਰੁਪਈਆ ਰੇਟ ਘੱਟ ਗਿਆ ਸਕੂਟਰ ਦਾ। ਸਾਈਕਲ ਜਿਹੜਾ ਪੰਜ ਹਜ਼ਾਰ ਰੁਪਏ ਦਾ ਮਿਲਦਾ ਸੀ, ਉਹ ਚਾਰ ਹਜ਼ਾਰ ਰੁਪਏ ਦਾ ਰਹਿ ਗਿਆ। ਕਾਰ ਦੇ ਜੇ ਟਾਇਰ ਪਾਉਣੇ ਆ ਤਾਂ ਦੋ ਹਜ਼ਾਰ ਰੁਪਈਏ ਸਸਤੇ ਹੋ ਗਏ। ਸਾਰੀਆਂ ਦਵਾਈਆਂ ਜਿਹੜੀਆਂ ਉਹ ਸੱਤ ਪਰਸੈਂਟ ਤੋਂ ਲੈ ਕੇ ਤੇਰਾਂ ਪਰਸੈਂਟ ਤੱਕ ਸਸਤੀਆਂ ਹੋ ਗਈਆਂ। ਸੋ ਇਹ ਜਿਹੜਾ ਇੱਕ ਵੱਡਾ ਲਾਭ ਮਿਲਿਆ, ਉਹਦੇ ਕਰਕੇ ਬੜੀ ਦੇਸ਼ ਦੇ ਅੰਦਰ ਖੁਸ਼ੀ ਦੀ ਲਹਿਰ ਹੈ। ਸੋ ਉਸੇ ਹੀ ਖੁਸ਼ੀ ਲੋਕਾਂ ਨਾਲ ਸਾਂਝੀ ਕਰਨ ਲਈ, ਲੋਕਾਂ ਨੂੰ ਵਧਾਈ ਦੇਣ ਲਈ ਅੱਜ ਖਰੜ ਦੇ ਅੰਦਰ ਸਾਡੇ ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਮਾਰਕੀਟ 'ਚ ਜਾ ਕੇ ਦੁਕਾਨਦਾਰਾਂ ਨਾਲ, ਸਭ ਲੋਕਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨਾਲ ਖੁਸ਼ੀ ਵੀ ਸਾਂਝੀ ਕੀਤੀ ਔਰ ਉਹਨੂੰ ਬੜਾ ਅੱਛਾ ਲੱਗਿਆ ਕਿ ਜਿਹੜੇ ਕਸਟਮਰ ਉਹਨਾਂ ਦੁਕਾਨਾਂ 'ਚ ਖੜ੍ਹੇ ਸੀ, ਜਿਹੜੇ ਦੁਕਾਨਦਾਰ ਸੀ, ਉਹਨਾਂ ਨੇ ਬੜੇ ਖੁੱਲ੍ਹੇ ਮਨ ਨਾਲ ਮੋਦੀ ਸਾਹਿਬ ਦਾ ਧੰਨਵਾਦ ਕੀਤਾ ਕਿ ਉਹਨਾਂ ਦੇ ਕਰਕੇ ਜਿਹੜੀ ਆ ਉਹ ਰਾਹਤ ਮਿਲੀ ਹੈ ਔਰ ਲੋਕਾਂ ਦੀ ਜੇਬ 'ਚ ਪੈਸਾ ਵਧੇਗਾ, ਉਹ ਹੋਰ ਜ਼ਿਆਦਾ ਸਮਾਨ ਖਰੀਦ ਸਕਣਗੇ।
ਜਿਹੜਾ ਸਰ ਜਿਹੜਾ ਸਰ ਤੁਸੀਂ ਕਹਿ ਰਹੇ ਹੋ ਲੋਕਾਂ ਨੂੰ ਫਾਇਦਾ ਹੋਇਆ, ਜਿਹੜੇ ਆਲਰੇਡੀ ਲੋਕਾਂ ਨੇ, ਦੁਕਾਨਦਾਰਾਂ ਨੇ ਮਟੀਰੀਅਲ ਖਰੀਦਿਆ ਵਿਆ ਅਠਾਰਾਂ ਪਰਸੈਂਟ ਜੋ ਵੀ ਪਹਿਲਾਂ ਤੁਹਾਡਾ ਸਪੈਸੀਫਿਕੇਸ਼ਨ ਸੀਗੀਆਂ, ਤਾਂ ਉਹਨਾਂ ਨੂੰ ਦਿੱਕਤ ਨਹੀਂ ਆਏਗੀ?
ਜੀ ਜੀ
ਉਹ ਕਹਿਣਗੇ ਵੀ ਸਾਨੂੰ ਤਾਂ, ਅਸੀਂ ਤਾਂ ਪਹਿਲੇ ਰੇਟ 'ਤੇ ਖਰੀਦੀ ਬੈਠੇ ਹਾਂ।
ਨਹੀਂ, ਉਹ ਉਹਦੇ ਲਈ ਸਰਕਾਰ ਨੇ ਰਸਤਾ ਬਣਾਇਆ ਹੈ। ਉਹ ਜਦੋਂ ਬਿੱਲ ਕੱਟਣਗੇ, ਮਾਈਨਸ ਕਰਕੇ ਕਿ ਇੰਨਾ ਪਰਸੈਂਟ ਸੀਗਾ, ਇੰਨੇ ਪਰਸੈਂਟ ਕੱਟ ਕੇ ਉਹ ਸਾਰਾ G S T refund ਆਏਗਾ ਉਹਦਾ। ਆਲਰੇਡੀ ਸਰਕਾਰ ਨੇ ਉਹਨਾਂ ਨੂੰ ਦੱਸਿਆ ਹੋਇਆ ਹੈ ਔਰ ਉਹ ਸਾਰਾ ਰਿਫੰਡ ਜਿਹੜਾ ਉਹਨਾਂ ਨੇ ਐਕਸਟਰਾ ਪੇ ਕੀਤਾ ਹੋਏਗਾ, ਘਟਣ ਤੋਂ ਬਾਅਦ ਉਹ ਸਾਰਾ ਪੈਸਾ ਉਹਨਾਂ ਦੇ ਅਕਾਊਂਟ 'ਚ ਵਾਪਸ ਆਏਗਾ।
ਅਗਰ ਕੋਈ ਦੁਕਾਨਦਾਰ ਇਸ ਤਰ੍ਹਾਂ ਦੀ ਨਕਲੀ ਏਜੰਸੀ ਕਰਦਾ ਵੀ ਸਾਡੇ ਕੋਲ ਤਾਂ ਕੋਈ ਨੋਟੀਫਿਕੇਸ਼ਨ, ਕੋਈ ਗੱਲਬਾਤ, ਐਵੇਂ ਡਰਾਮੇਬਾਜ਼ੀ ਕਰ, ਫਿਰ ਕਿਵੇਂ ਡੀਲ ਕਰੋਗੇ ਉਹਨੂੰ?
ਨਹੀਂ ਨਹੀਂ, ਉਹਨੂੰ ਸਮਝਾਵਾਂਗੇ ਜਾ ਕੇ ਪਿਆਰ ਨਾਲ, ਉਹਨੂੰ ਕਹਾਂਗੇ ਭਾਈ ਆ ਤੇਰਾ ਰਿਫੰਡ ਕਰਾਉਂਦੇ ਹਾਂ। ਵੈਸੇ ਤਾਂ ਉਹ ਆਲਰੇਡੀ ਮਹਿਕਮੇ ਨੇ ਸਭ ਜਗ੍ਹਾ ਤੇ ਸ਼ੁਰੂ ਕੀਤਾ ਹੋਇਆ ਔਰ ਸਭ ਦੁਕਾਨਦਾਰ ਭਰਾ ਬੜੇ ਸਿਆਣੇ ਨੇ ਇਸ ਮਾਮਲੇ 'ਚ, ਦਿੱਤਾ ਪੈਸਾ ਵਾਪਸ ਕਿਵੇਂ ਲੈਣਾ ਹੁਣ ਸਭ ਨੂੰ ਪਤਾ। ਫਿਰ ਵੀ ਕੋਈ ਦਿੱਕਤ ਆਏਗੀ, ਉਹਦੀ ਪੂਰੀ ਮਦਦ ਕਰਾਂਗੇ।
ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜੀਆਂ G S T ਦੀਆਂ ਦਰਾਂ ਘਟਾਈਆਂ ਗਈਆਂ, ਅੱਜ ਇਹ G S T ਬੱਚਤ ਉਤਸਵ ਜਿਹੜਾ ਇਹ ਅੱਜ ਮਨਾਇਆ ਜਾ ਰਿਹਾ।
ਤੁਸੀਂ ਦੇਖੋ ਵੀ ਇਹਦੀ ਆਮ ਤੌਰ ਤੇ ਕੀ ਹੁੰਦਾ ਵੀ ਲੋਕ ਪਹਿਲਾਂ ਮੰਗ ਕਰਦੇ ਨੇ ਵੀ ਘਟਾਓ ਘਟਾਓ, ਤੇ ਫਿਰ ਜਾ ਕੇ ਕਿਤੇ ਲੋਕ ਕਹਿੰਦੇ ਵੀ ਦੇ ਮਤਲਬ ਲੀਡਰ ਜਾਂ ਸਰਕਾਰਾਂ ਕਹਿੰਦੀਆਂ ਵੀ ਕੋਈ ਨਹੀਂ, ਦੇਖਦੇ ਆ, ਕਰਦੇ ਆ। ਪਰ ਇਹ ਪਹਿਲੀ ਵਾਰ ਹੋਇਆ ਵੀ ਜਦੋਂ ਸ਼੍ਰੀ ਮਾਨਨੀय ਸਾਡੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜੇ ਆ ਜੀ ਐਸ ਟੀ ਜਿਹੜਾ ਬਹੁਤ ਦਰਾਂ ਜਿਹੜੀ ਚਾਰ ਸੀ, ਅਠਾਈ, ਅਠਾਰਾਂ, ਬਾਰਾਂ ਤੇ ਪੰਜ, ਤੇ ਉਹ ਘਟਾ ਕੇ ਜਿਹੜੀਆਂ ਦੋ ਦਰਾਂ ਕਰਤੀਆਂ, ਪੰਜ ਔਰ ਅਠਾਰਾਂ, ਜਿਹਦੇ ਨਾਲ ਕਿ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਬਹੁਤ ਸਸਤੀਆਂ ਹੋਈਆਂ, ਇਲੈਕਟ੍ਰੋਨਿਕ ਵਸਤਾਂ ਬਹੁਤ ਸਸਤੀਆਂ ਹੋਈਆਂ। ਅਸੀਂ ਆ ਸ਼ੋਰੂਮ 'ਚ ਖੜ੍ਹੇ ਹਾਂ ਤੇ ਇਹ ਬਾਈਕ ਦੇਖੋ, ਇਹ ਕਹਿੰਦੇ ਵੀ ਅੱਜ ਅਸੀਂ ਨੌ ਬਾਈਕ ਜਿਹੜੇ ਵੇਚ ਚੁੱਕੇ ਹਾਂ ਤੇ ਅਜੇ ਦੋ ਤਿੰਨ ਹੋਰ ਇਹਨਾਂ ਦੀ ਡੀਲ ਚੱਲਦੀ ਹੈ। ਸੋ ਬਹੁਤ ਵੱਡਾ ਜਿਹੜਾ ਹੁਲਾਰਾ ਹੈ, ਖੇਤੀਬਾੜੀ ਦੀਆਂ ਵਸਤਾਂ ਜਿਹੜੀਆਂ ਸਸਤੀਆਂ ਹੋਈਆਂ, ਟਰਾਂਸਪੋਰਟ ਦਾ ਸਸਤਾ ਹੋਇਆ। ਸੋ ਇਹ ਬਹੁਤ ਵੱਡਾ ਜਿਹੜਾ ਮੈਂ ਕਹਿੰਦਾ ਵੀ ਇਕੋਨਮੀ ਨੂੰ ਇਹ ਹੁਲਾਰਾ ਮਿਲੇਗਾ।
ਪ੍ਰਧਾਨ ਗੁਪਤਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਜੀਐਸਟੀ ਦੇ ਨਾਲ ਲੈ ਕੇ ਰਹੇ ਹੋ?
ਅੱਜ ਅਸੀਂ ਮੋਦੀ ਜੀ ਦੁਆਰਾ ਜਿਹੜੇ ਜੀ ਐਸ ਟੀ ਦੀ ਦਰਾਂ ਘਟਾਈ ਗਈਆਂ, ਉਸ ਬਾਰੇ ਅਸੀਂ ਬਾਜ਼ਾਰ 'ਚ ਘੁੰਮ ਕੇ ਇਕੱਲੀ ਇਕੱਲੀ ਦੁਕਾਨ 'ਤੇ ਜਾ ਕੇ ਲੋਕਾਂ ਨੂੰ ਜਾਗਰਤ ਕੀਤਾ ਅਤੇ ਉੱਥੇ ਗਾਹਕਾਂ ਨੂੰ ਵੀ ਪੁੱਛਿਆ ਅਤੇ ਸਾਰੇ ਖੁਸ਼ ਸੀਗੇ ਕਿ ਅੱਜ ਜੀ ਐਸ ਟੀ ਦੀ ਦਰਾਂ ਘਟਾਉਣ ਨਾਲ ਸ ਕੋਈ ਸਕੂਟਰ ਕਹਿ ਰਿਹਾ ਮੈਨੂੰ ਅੱਠ ਹਜ਼ਾਰ ਰੁਪਏ ਸਸਤਾ ਮਿਲ ਗਿਆ, ਕੋਈ ਸਾਈਕਲ ਕਹਿ ਰਿਹਾ ਮੈਨੂੰ ਹਜ਼ਾਰ ਰੁਪਏ ਸਸਤਾ ਮਿਲ ਗਿਆ। ਇੱਕ ਟਾਇਰਾਂ ਵਾਲੀ ਦੁਕਾਨ 'ਤੇ ਗਏ, ਉਹ ਕਹਿੰਦੇ ਮੈਨੂੰ ਗੱਡੀ 'ਚ ਦੋ ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ। ਇਸ 'ਤੇ ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਉਹਨਾਂ ਨੇ ਆਮ ਜਨਤਾ ਲਈ, ਨਿਮਨ ਵਰਗ ਲਈ, ਨੀਚੇ ਵਰਗ ਲਈ ਸਾਰਾ ਸੋਚਿਆ ਅਤੇ ਫਿਰ ਉਮੀਦ ਕਰਾਂਗੇ ਕਿ ਅੱਗੇ ਨੂੰ ਵੀ ਮੋਦੀ ਜੀ ਆਪਣੇ ਦੇਸ਼ ਦੇ ਹਰ ਵਰਗ ਲਈ, ਹਰ ਵਰਗ ਦੇ ਬਜਟ ਲਈ ਧਿਆਨ 'ਚ ਰੱਖ ਕੇ ਆਪਣਾ ਕੰਮ ਕਰੂੰਗੇ ਅਤੇ ਫਿਰ ਮੋਦੀ ਜੀ ਦਾ ਵਾਰ ਵਾਰ ਅਸੀਂ ਧੰਨਵਾਦ ਕਰਦੇ ਹਾਂ।
ਅੱਜ ਹੀ ਜੀਐਸਟੀ ਜਿਹੜੇ ਬੈਨੀਫਿਟ ਮਿਲੇ ਆ, ਪਹਿਲਾ ਨਵਰਾਤਰਾ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਹੁਤ ਵੱਡਾ ਤੋਹਫਾ ਦਿੱਤਾ ਸਾਡੇ ਭਾਰਤ ਵਾਸੀਆਂ ਨੂੰ। ਔਰ ਅੱਜ ਅਸੀਂ ਜਾ ਕੇ ਦੇਖਿਆ ਮਾਰਕੀਟ ਦੇ ਵਿੱਚ ਦੋ ਗੱਲਾਂ ਸਾਹਮਣੇ ਆ ਰਹੀਆਂ, ਇੱਕ ਤਾਂ ਕਸਟਮਰ ਬਹੁਤ ਖੁਸ਼ ਹੈ। ਅਸੀਂ ਹੁਣ ਇੱਥੇ ਟੀ ਵੀ ਐਸ ਦੀ ਦੁਕਾਨ ਤੇ ਖੜੇ ਹਾਂ, ਸੱਤ ਅੱਠ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਇੱਕ ਸਕੂਟਰ ਬਾਈਕ ਦੇ ਪਿੱਛੇ ਫਾਇਦਾ ਹੋ ਰਿਹਾ ਔਰ ਇਸ ਦੇ ਨਾਲ ਹੀ ਕਾਰਾਂ ਤੇ ਬਹੁਤ ਵੱਡਾ ਫਾਇਦਾ ਹੋ ਰਿਹਾ ਹੈ, ਸੀਮੈਂਟ ਤੇ ਬਹੁਤ ਫਾਇਦਾ ਹੋ ਰਿਹਾ ਹੈ। ਇੱਕ ਲੀਟਰ ਘਿਓ ਦੇ ਪਿੱਛੇ ਪੈਂਤੀ ਰੁਪਏ ਦੇ ਫਾਇਦੇ ਦੀ ਗੱਲ ਤੁਹਾਨੂੰ ਦੱਸੀ ਗਈ ਹੈ ਕਿ ਇਹ ਹੋ ਰਿਹਾ ਹੈ ਤੇ ਦੁਕਾਨਦਾਰ ਇਸ ਕਰਕੇ ਖੁਸ਼ ਹੈ ਕਿ ਉਹਨਾਂ ਦੀ ਸੇਲ ਬਹੁਤ ਵਧ ਗਈ ਹੈ। ਤੇ ਜਿਹੜੀ ਸਾਡੀ ਭਾਰਤੀ ਮਾਰਕੀਟ ਆ, ਉਸ ਦੇ ਵਿੱਚ ਵੱਡਾ ਉਛਾਲ ਆਇਆ ਅੱਜ ਔਰ ਅੱਜ ਜਿਹੜੇ ਕਸਟਮਰ ਆ ਉਹ ਬਹੁਤ ਖੁਸ਼ ਨੇ, ਖੁਸ਼ਹਾਲੀ ਹੋਈ ਆ ਤੇ ਸਾਰਾ ਬਾਜ਼ਾਰ ਜਿਹੜਾ ਉਹ ਪ੍ਰਧਾਨ ਮੰਤਰੀ ਦਾ ਧੰਨਵਾਦ ਕਰ ਰਿਹਾ।